ਵਿੱਚ। ਤੇ ਉਦੋਂ ਕਿੱਥੇ ਗਏ ਸੀ ਚੌਧਰੀ ਇਹ? ਅਸੀਂ ਉੱਥੇ ਪਹਿਰਾ ਦਿੱਤਾ, ਨੰਗਲ ਡੈਮ ਤੋਂ ਮੈਂ ਰਾਤ ਆਇਆ, ਅਸੀਂ ਉੱਥੇ ਪਹਿਰਾ ਦਿੱਤਾ ਪੰਜਾਬ ਦੇ ਪਾਣੀਆਂ ਤੇ। ਇਹ ਇੱਥੇ ਖੜ੍ਹ ਕੇ ਨਾਅਰੇ ਲਾਈ ਜਾਂਦੇ ਆ, ਕਿਤੋਂ ਕਿਤੋਂ ਇਕੱਠੇ ਹੋ ਕੇ ਆ ਗਏ। ਕੋਈ ਪਰਵਾਹ ਨਹੀਂ ਸਾਨੂੰ ਇਸ ਚੀਜ਼ ਦੀ। ਪੰਜਾਬ ਸਰਕਾਰ ਲੋਕਾਂ ਦੇ ਹੱਕਾਂ ਦੇ ਲਈ ਖੜ੍ਹੀ ਆ ਔਰ ਹਮੇਸ਼ਾ ਖੜ੍ਹੀ ਰਹੂਗੀ। ਇਹ ਕਹਿਣਾ ਕੀ ਚਾਹੁੰਦੇ ਨੇ, ਮੈਂ ਤਾਂ ਹੈਰਾਨ ਆ। ਤੇ ਮੈਂ ਕਿਤੇ ਬਾਹਰੋਂ ਆਇਆ? ਆ ਕੇ ਮੇਰੇ ਨਾਲ ਗੱਲ ਕਰ ਲਓ।
ਕਹੀ ਤੀ ਜੀ, ਗੱਲ ਕਰੀ ਤੀ ਜੀ, ਵੀ ਗੱਲ
ਐਵੇਂ ਚੱਕ ਕੇ ਘੜੰਮ ਚੌਧਰੀ ਇਕੱਠੇ ਹੋਏ ਆ, ਕਰਨ ਦੇ ਉਹਨਾਂ ਨੂੰ ਜਿਹੜਾ ਕੋਈ ਕਰਨਾ। ਸੋ ਮੈਂ ਬੇਨਤੀ ਕਰ ਰਿਹਾ ਸੀ, ਤੁਸੀਂ ਧਿਆਨ ਇੱਧਰ ਰੱਖਣਾ। ਮੈਂ ਬੇਨਤੀ ਕਰ ਰਿਹਾ ਸੀ ਤੁਹਾਨੂੰ ਕਿ ਪੰਜਾਬ ਸਰਕਾਰ ਨੇ ਜੇ ਕਿਹਾ ਸੀ 600 ਯੂਨਿਟ ਬਿਜਲੀ ਦੇਣੀ ਆ, 600 ਯੂਨਿਟ ਦਿੱਤੀ। ਆ ਜਿਹੜੇ ਚੌਧਰੀ ਨਾਅਰੇ ਲਾਉਂਦੇ ਨੇ, ਦੇ ਦੇਣ ਲਿਖ ਕੇ ਵੀ ਅਸੀਂ 600 ਯੂਨਿਟ ਨਹੀਂ ਲੈਂਦੇ, ਲੱਗ ਜੂ ਪਤਾ ਫਿਰ ਇਹਨਾਂ ਦੀ ਦੇਸ਼ ਭਗਤੀ ਦਾ। ਕਹਿਣ ਅਸੀਂ ਤਾਂ ਲੈਂਦੇ ਨਹੀਂ ਜੀ, ਸਾਨੂੰ ਤਾਂ ਸਰਕਾਰ ਦੀ ਗੱਲ ਮਨਜ਼ੂਰ ਨਹੀਂ। ਚਾਹੀਦਾ ਸਾਰਾ ਕੁਝ ਹੈ ਤੇ ਨਾਲ ਜਿੰਦਾਬਾਦ ਮੁਰਦਾਬਾਦ ਵੀ ਚਾਹੀਦੀ ਹੈ। ਹਸਪਤਾਲਾਂ 'ਚ ਦਵਾਈਆਂ ਫ੍ਰੀ ਕੀਤੀਆਂ ਸਾਡੇ, ਟੇਲਾਂ ਤੇ ਪਾਣੀ ਪਹੁੰਚਾਇਆ, ਮੇਰੇ ਨਾਲ ਹੁਣ ਜ਼ਿਕਰ ਹੋ ਰਿਹਾ ਸੀ। ਹਰ ਖੇਤ ਨੂੰ ਪਾਣੀ ਲਾ ਕੇ ਦੇਵਾਂਗੇ, ਜਿੱਥੇ ਖਾਲ ਪੈਣੇ ਨੇ ਖਾਲ ਪਾਵਾਂਗੇ, ਜਿੱਥੇ ਅੰਡਰਗਰਾਊਂਡ ਪਾਈਪ ਪੈਣੇ ਨੇ ਪਾਈਪ ਪਾ ਕੇ ਅਸੀਂ ਦੇਵਾਂਗੇ। ਕਿਸੇ ਚੀਜ਼ ਦੀ ਕਮੀ ਨਹੀਂ ਅਸੀਂ ਰਹਿਣ ਦੇਣੀ। ਛੱਪੜਾਂ ਦਾ ਕੰਮ ਕਰਾਂਗੇ, ਸਟੇਡੀਅਮ ਬਣਾ ਕੇ ਦੇਵਾਂਗੇ ਅਸੀਂ। ਔਰ ਆਉਣ ਵਾਲੇ 2 ਸਾਲਾਂ ਦੇ ਵਿੱਚ ਜਿਹੜੇ ਰੰਗਲੇ ਪੰਜਾਬ ਦੀ ਅਸੀਂ ਗੱਲ ਕੀਤੀ ਆ, ਉਹ ਰੰਗਲਾ ਪੰਜਾਬ ਬਣਾ ਕੇ ਦੇਵਾਂਗੇ, ਤੁਹਾਡੇ ਸਹਿਯੋਗ ਦੇ ਨਾਲ ਬਣਾ ਕੇ ਦੇਵਾਂਗੇ, ਇਹਨਾਂ ਬੱਚਿਆਂ ਦੇ ਸਹਿਯੋਗ ਦੇ ਨਾਲ ਬਣਾ ਕੇ ਦੇਵਾਂਗੇ। ਜਿਹੜੇ ਬੱਚੇ ਪੜ੍ਹ ਲਿਖ ਕੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰ ਰਹੇ ਨੇ, ਪੰਜਾਬ ਦਾ ਨਾਂ ਰੋਸ਼ਨ ਕਰ ਰਹੇ ਨੇ, ਆਪਦੇ ਪਿੰਡ ਦਾ ਨਾਂ ਰੋਸ਼ਨ ਕਰ ਰਹੇ ਨੇ, ਅਸੀਂ ਇਹਨਾਂ ਦੇ ਸਿਰ ਤੇ ਰੰਗਲਾ ਪੰਜਾਬ ਬਣਾਵਾਂਗੇ, ਜਿਹਦੀ ਕਲਪਨਾ ਅਸੀਂ ਕੀਤੀ ਸੀ। ਸੋ ਅਸੀਂ ਜੋ ਵੀ ਕਿਸੇ ਕਿਸਮ ਦੀ ਕਮੀ ਕਿਤੇ ਨਜ਼ਰ ਆਉਂਦੀ ਹੈ, ਮੈਂ ਸਾਰੇ ਪੇਰੈਂਟਸ ਨੂੰ ਕਹਿਣਾ ਚਾਹੁੰਦਾ, ਮਾਪਿਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਦੇਖੋ ਕਿ ਤੁਹਾਡੇ ਬੱਚੇ ਸਹੀ ਪੜ੍ਹਦੇ ਆ, ਪੁੱਛੋ ਉਹਨਾਂ ਨੂੰ ਕੀ ਕੰਮ ਕਰਕੇ ਆਏ ਹੋ ਸਕੂਲ ਦੇ ਵਿੱਚ। ਤੇ ਸਾਡੇ ਟੀਚਰ ਸਾਹਿਬਾਨ ਪੂਰੀ ਮਿਹਨਤ ਦੇ ਨਾਲ ਲੱਗੇ ਆ, ਪਰ ਫਿਰ ਵੀ ਜੇ ਕਿਤੇ ਕਮੀ ਨਜ਼ਰ ਆਉਂਦੀ ਆ, ਤੁਸੀਂ ਆ ਕੇ ਦੱਸੋ, ਸਕੂਲ ਦੇ ਵਿੱਚ ਆ ਕੇ ਦੱਸੋ, ਉਹਦਾ ਹੱਲ ਕਰਕੇ ਦਿੱਤਾ ਜਾਊਗਾ। ਕੋਈ ਇਸ ਚੀਜ਼ ਦੀ ਗਿਲਾ ਨਹੀਂ ਹੈ, ਪਰ ਅਸੀਂ ਹੱਲ ਕਰਕੇ ਦੇਣਾ, ਹਰ ਚੀਜ਼ ਦਾ ਹੱਲ ਕਰਕੇ ਦੇਣਾ, ਕਿਉਂਕਿ ਪੜ੍ਹਾਈ ਤੇ ਕੋਈ ਸਮਝੌਤਾ ਨਹੀਂ। ਕਿਸੇ ਗੱਲ 'ਚ ਕਮੀ ਹੋ ਸਕਦੀ ਆ, ਪਰ ਪੜ੍ਹਾਈ ਦੇ ਵਿੱਚ ਕੋਈ ਕਮੀ ਨਹੀਂ ਹੋ ਸਕਦੀ, ਕਿਉਂਕਿ ਜੇ ਬੱਚੇ ਪੜ੍ਹੇ ਲਿਖੇ ਨੇ ਤਾਂ ਹੀ ਸੂਬਾ ਤਰੱਕੀ ਕਰਦਾ, ਤਾਂ ਹੀ ਪਿੰਡ ਤਰੱਕੀ ਕਰਦਾ। ਹੁਣ ਬੜੇ ਮਾਣ ਨਾਲ ਕਹਿ ਦਿੰਦੇ ਕਿ ਸਾਡੇ ਪਿੰਡ ਦੇ ਇੰਨੇ ਬੱਚੇ ਪੜ੍ਹੇ ਹੋਏ ਆ, ਕਿੱਡਾ ਫਖਰ ਹੁੰਦਾ।
ਸੋ ਪੜ੍ਹਾਈ ਦੇ ਲਈ ਸਿੱਖਿਆ ਕ੍ਰਾਂਤੀ, ਤੁਸੀਂ ਕ੍ਰਾਂਤੀ ਮਹਿਸੂਸ ਕਰ ਰਹੇ ਹੋ ਕਿ ਸਿੱਖਿਆ ਦੇ ਵਿੱਚ ਸੁਧਾਰ ਹੋਇਆ? ਕਿਉਂ ਬੱਚੇ, ਦੱਸੋ ਵੀ, ਠੀਕ ਹੈ? ਮਾਪੇ ਤੁਸੀਂ ਦੱਸੋ, ਠੀਕ ਹੈ ਸਾਰਾ? ਬੱਚਿਆਂ ਨੂੰ ਖਾਣਾ ਵਧੀਆ ਮਿਲਦਾ, ਵਰਦੀਆਂ ਠੀਕ ਮਿਲਦੀਆਂ ਨੇ? ਸਾਰਾ ਕੁਝ ਅਸੀਂ ਕੀਤਾ ਤਾਂ ਕਿ ਬੱਚਿਆਂ ਨੂੰ ਕੋਈ ਕਮੀ ਨਾ ਰਹੇ। ਸੋ ਇਹੀ ਸਿੱਖਿਆ ਕ੍ਰਾਂਤੀ ਦੇ ਜਿਹੜੇ ਤੁਸੀਂ ਭਾਗੀਦਾਰ ਬਣੇ ਹੋ, ਮੈਂ ਤੁਹਾਡਾ ਧੰਨਵਾਦ ਵੀ ਕਰਦਾ।
ਬੀਕੇਯੂ ਏਕਤਾ ਜਾਗ ਕੇ ਸਿੱਧੂਪੁਰ ਜਿੰਦਾਬਾਦ। ਲੜਦੇ ਲੋਕਾਂ ਦੇ ਸਾਡਾ ਚੋਰੀ ਸਮਾਨ ਕਰਨ ਵਾਲੀ ਸਰਕਾਰ ਮੁਰਦਾਬਾਦ। ਵੋਟਾਂ ਦੇ ਬਾਪੂ ਕਹਿਣ ਵਾਲੀ ਸਰਕਾਰ ਮੁਰਦਾਬਾਦ। ਮੁੜ ਕੇ ਸਾਡੀ ਸਾਰ ਨਾ ਲੈਣ ਵਾਲੀ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਸੜਕਾਂ ਦੇ ਸੁੱਟਦੇ ਸ਼ੇਰ ਮੁਰਦਾਬਾਦ।